ਕੈਨੇਡਾ ਇੱਕ ਕੰਟਰੀ ਹੈ ਜਿੱਥੇ ਰੂਲ ਆਫ ਲਾਅ ਇੱਥੇ ਫੋਲੋ ਕੀਤੇ ਜਾਂਦੇ ਹੈਗੇ ਆ, ਇੰਪਲੋਇਮੈਂਟ ਸਟੈਂਡਰਡ ਹੈਗੇ ਆ, ਜਿਹੜਾ ਕਿ ਲੇਬਰ ਲਾਅ ਜਿਹੜਾ ਹੈਗਾ ਉਹ ਇੱਥੇ ਦਾ ਮਿਨੀਮਮ ਵੇਜ ਸੈੱਟ ਕਰਦਾ ਹੈਗਾ, ਜਿਹੜਾ ਕਿ ਹੈਗਾ ਜਿੱਦਾਂ ਕਿ ਹੁਣ ਓਨਟਾਰੀਓ ਦੇ ਅੰਦਰ ਹੈਗਾ 17 ਡਾਲਰ ਤੇ 60 ਸੈਂਟ। ਕੈਨੇਡਾ ਦੇ ਅੰਦਰ ਵੇਜਸ ਨੂੰ ਲੈ ਕੇ ਬੜਾ ਕਲੀਅਰ ਕੱਟ ਲਾਅ ਬਣਿਆ ਹੋਇਆ। ਜਿਹੜਾ ਮਿਨੀਮਮ ਵੇਜ ਸੈੱਟ ਕੀਤਾ ਹੁੰਦਾ ਲੇਬਰ ਲਾਜ਼ ਜਿਹੜੇ ਹੈਗੇ ਆ, ਜਿਹੜਾ ਕਿ ਇੰਪਲੋਇਮੈਂਟ ਸਟੈਂਡਰਡ ਐਕਟ ਹੈਗਾ, ਉਹਦੇ ਅਕੋਰਡਿੰਗਲੀ ਜਿਹੜਾ ਮਿਨੀਮਮ ਵੇਜ ਹਰ EMPLOYER ਦਾ ਫਰਜ਼ ਬਣਦਾ ਕਿ ਉਹਨੂੰ ਪੇ ਕੀਤਾ ਜਾਵੇ। ਲੇਕਿਨ ਸਮਹਾਉ ਸਾਡੀ ਜਿਹੜੀ ਦੇਸੀ ਕਮਿਊਨਿਟੀ ਹੈਗੀ ਹੈ, ਇਹਦੇ ਅੰਦਰ ਤੁਸੀਂ ਪੀਜ਼ਾ ਸਟੋਰਸ ਲੈ ਲਓ, ਗਰੋਸਰੀ ਸਟੋਰਸ ਲੈ ਲਓ, ਰੈਸਟੋਰੈਂਟਸ ਲੈ ਲਓ, ਬੈਂਕੁਏਟ ਹਾਲਸ ਲੈ ਲਓ, ਜਿੱਥੇ ਵੀ ਸਾਡੇ ਬੰਦੇ ਜਾਂ ਆਪਣੇ ਦੇਸੀ ਕਮਿਊਨਿਟੀ ਬਿਜ਼ਨਸ ਕਰਦੇ ਹੈਗੇ ਆ, ਉੱਥੇ ਜਿੰਨੇ ਵੀ EMPLOYEES ਰੱਖਦੇ ਹੈਗੇ ਆ, ਉਹਨਾਂ ਸਾਰਿਆਂ ਨੂੰ ਮਿਨੀਮਮ ਵੇਜ ਨਹੀਂ ਮਿਲਦਾ ਹੈਗਾ। ਜਿੱਦਾਂ ਕਿ ਆਪਣੇ ਟਰੱਕਿੰਗ ਕੰਪਨੀ ਸੀ, ਉਹਨਾਂ ਨੇ ਕਾਫੀ ਜ਼ਿਆਦਾ ਆਪਣੇ EMPLOYEES ਦੇ ਪੈਸੇ ਨਹੀਂ ਦਿੱਤੇ, ਆਪਣੇ ਜਿਹੜੇ ਉਹਨਾਂ ਦੇ ਵੇਜਸ ਜਿਹੜੀਆਂ ਸੀਆਂ ਉਹ ਦਿੱਤੀਆਂ ਨਹੀਂ। ਇਹ ਸਾਡੀ ਕਮਿਊਨਿਟੀ ਦੇ ਅੰਦਰ ਹੀ ਪ੍ਰੋਬਲਮ ਕਿਉਂ ਆਉਂਦੀ ਹੈਗੀ ਆ? ਚਾਹੇ ਉਹ ਵੇਜਸ ਲੈ ਲਓ, ਚਾਹੇ ਉਹ ਤੁਸੀਂ ਰੂਲਸ ਜਿਹੜੇ ਹੈਗੇ ਆ ਇੰਪਲੋਇਮੈਂਟ ਸਟੈਂਡਰਡ ਦਾ, ਲੇਬਰ ਲਾਜ਼ ਜਿਹੜੇ ਹੈਗੇ ਆ, ਉਹਨਾਂ ਨੂੰ ਨਾ ਫੋਲੋ ਕਰਨਾ, ਇਹ ਸਾਡੀ ਕਮਿਊਨਿਟੀ ਦੇ ਅੰਦਰ ਹੀ ਪ੍ਰੋਬਲਮ ਕਿਉਂ ਆਉਂਦੀ ਹੈਗੀ ਹੈ? ਕੀ ਸਾਨੂੰ ਇਹਨਾਂ ਗੱਲਾਂ ਦੀ ਨੌਲੇਜ ਨਹੀਂ ਹੈਗੀ ਹੈ ਜਾਂ ਅਸੀਂ ਬਿਜ਼ਨਸ ਕਰਦੇ ਹੈਗੇ ਆ, ਜਿਹੜੇ ਵੀ ਬਿਜ਼ਨਸ ਕਮਿਊਨਿਟੀ ਜਿਹੜੀ ਹੈਗੀ ਆ, ਬਿਜ਼ਨਸ ਨੂੰ ਰਨ ਕਰਦੇ ਹੈਗੇ, ਕੀ ਉਹਨਾਂ ਨੂੰ ਇਹਨਾਂ ਲਾਜ਼ ਦਾ ਪਤਾ ਨਹੀਂ ਹੈਗਾ ਕਿ ਤੁਹਾਨੂੰ ਮਿਨੀਮਮ ਵੇਜਸ ਜਿਹੜੇ ਹੈਗੇ ਉਹ ਦੇਣੇ ਚਾਹੀਦੇ ਹੈਗੇ ਆ? ਸੁਣਨ ਚ ਆਉਂਦਾ ਹੈਗਾ ਕਈਆਂ ਨੂੰ 8 ਡਾਲਰ ਘੰਟੇ ਦੇ ਮਿਲਦੇ ਹੈਗੇ, ਕਈਆਂ ਨੂੰ 10 ਡਾਲਰ ਮਿਲਦੇ ਹੈਗੇ। ਮੈਂ ਕਹਿੰਦਾ 1 ਡਾਲਰ ਵੀ ਘੱਟ ਤੁਸੀਂ ਮਿਨੀਮਮ ਵੇਜਸ ਤੋਂ ਦੇ ਰਹੇ ਹੈਗੇ ਆ ਤੇ ਤੁਸੀਂ ਜਿਹੜੇ ਪਹਿਲੀ ਗੱਲ ਤਾਂ ਤੁਸੀਂ ਜਿਹੜਾ ਲੇਬਰ ਲਾਜ਼ ਜਿਹੜੇ ਹੈਗੇ ਕੈਨੇਡਾ ਦੇ, ਉਹਨਾਂ ਨੂੰ ਵਾਇਲੇਟ ਕਰ ਰਹੇ ਆ। ਪ੍ਰੋਵਿੰਸ਼ੀਅਲ ਲਾਜ਼ ਜਿਹੜੇ ਹੈਗੇ ਉਹਨਾਂ ਨੂੰ ਵਾਇਲੇਸ਼ਨ ਹੋ ਰਹੀ ਆ। ਕਿਸੇ ਨੂੰ ਵੀ 1 ਡਾਲਰ ਵੀ ਘੱਟ ਦੇਣਾ ਜਿਹੜਾ ਹੈਗਾ ਮਿਨੀਮਮ ਵੇਜ ਤੋਂ ਥੱਲੇ ਜਿਹੜਾ ਹੈਗਾ, ਇਹ ਇੱਕ ਕ੍ਰਾਈਮ ਹੈਗਾ। ਦੂਸਰੀ ਗੱਲ ਇਹ ਆ ਵੀ ਜਾਂ ਤਾਂ ਇਹ ਘੱਟ ਕਿਉਂ ਦਿੰਦੇ ਹੈਗੇ ਆ ਹੁਣ, ਜਾਂ ਇਹਨਾਂ ਨੂੰ ਜਿਹੜੀ ਨੌਲੇਜ, ਮੇਰੇ ਹਿਸਾਬ ਨਾਲ ਤਾਂ ਸਭ ਕੁਝ ਪਤਾ ਹੈਗਾ, ਬਿਜ਼ਨਸ ਕਰਦੇ ਹੈਗੇ ਆ ਜਿਹੜੇ ਵੀ ਇਹ ਬੰਦੇ ਆਪਣੇ ਕਮਿਊਨਿਟੀ ਦੇ, ਇਹਨਾਂ ਨੂੰ ਸਾਰੀ ਨੌਲੇਜ ਹੈਗੀ ਹੈ ਕਿ ਕਿੱਦਾਂ ਬਿਜ਼ਨਸ ਰਨ ਕਰਨਾ ਹੈਗਾ। ਸੋ ਇਹ ਤਾਂ ਆਪਾਂ ਕਹਿ ਨਹੀਂ ਸਕਦੇ ਕਿ ਇਹਨਾਂ ਨੂੰ ਇਸ ਗੱਲ ਦੀ ਅਵੇਅਰਨੈਸ ਨਹੀਂ ਹੈਗੀ, ਜਾਂ ਇਹ ਇੱਕ ਇਗਨੋਰੈਂਸ ਹੈਗੀ ਆ, ਕਿ ਸਾਨੂੰ ਕਿਹੜਾ ਕਿਸੇ ਨੇ ਕੁਝ ਕਹਿ ਦੇਣਾ ਹੈਗਾ, ਅਸੀਂ ਜੋ ਮਰਜ਼ੀ ਕਰ ਸਕਦੇ ਹੈਗੇ ਆ। ਇਗਨੋਰੈਂਸ ਹੋ ਸਕਦੀ ਆ ਜਿਹੜੇ EMPLOYERS ਹੈਗੇ ਆ, ਜਾਂ ਇਹ ਬਿਜ਼ਨਸ ਪੀਪਲ ਜਿਹੜੇ ਹੈਗੇ ਆ, ਇਹ ਕੀ ਇਹ ਕੇਪੇਬਲ ਨਹੀਂ ਹੈਗੇ ਆ ਪੇ ਕਰਨ ਦੇ ਵੇਜਸ? ਅਗਰ ਇਹ ਕੇਪੇਬਲ ਨਹੀਂ ਹੈਗੇ ਤੇ ਬਿਜ਼ਨਸ ਕਿਉਂ ਕਰ ਰਹੇ ਹੈਗੇ ਆ? ਤੇ ਇਹਨਾਂ ਨੂੰ ਬਿਜ਼ਨਸ ਦੇ ਅੰਦਰ ਹੋਣਾ ਨਹੀਂ ਚਾਹੀਦਾ। ਔਰ ਅਗਰ ਇਹ ਕੇਪੇਬਲ ਹੈਗੇ ਆ ਤੇ ਫਿਰ ਮਿਨੀਮਮ ਵੇਜਸ ਦੇਣ ਦੇ ਅੰਦਰ ਕੀ ਪ੍ਰੋਬਲਮ ਹੈਗੀ ਆ? ਇੱਕ ਹੋਰ ਕਈਆਂ ਦਾ ਕਹਿਣਾ ਹੈਗਾ ਕਿ ਜੀ ਇਹ ਬੰਦੇ ਰੱਖਦੇ ਹੈਗੇ ਆ ਜਿਹਨਾਂ ਦੇ ਕੋਲ ਵਰਕ ਪਰਮਿਟ ਹੈਗਾ, ਪਰਮਾਨੈਂਟ ਰੈਜ਼ੀਡੈਂਟਸ ਤੇ ਸਿਟੀਜ਼ਨ ਤੋਂ ਇਹ ਦੂਰ ਰਹਿੰਦੇ ਆ ਤੇ ਉਹਨਾਂ ਨੂੰ EMPLOYER ਜਿਹੜਾ ਹੈਗਾ ਉਹਨਾਂ ਨੂੰ ਜੌਬ ਨਹੀਂ ਦਿੰਦੇ ਹੈਗੇ ਆ। ਤੇ ਜਿਹੜੇ ਬੰਦੇ ਸਿੱਧੇ ਸਾਦੇ ਹੈਗੇ ਆ ਜਾਂ ਜਿਹੜੇ ਜ਼ਿਆਦਾ ਸਵਾਲ ਨਹੀਂ ਪੁੱਛਦੇ ਔਰ ਜਿਹੜੇ ਜੌਬ ਦੇ ਨੀਡੀ ਹੈਗੇ ਬਹੁਤ ਜ਼ਿਆਦਾ, ਇਹ ਉਹਨਾਂ ਨੂੰ ਘੱਟ ਵੇਜਸ ਤੇ ਰੱਖ ਕੇ ਉਹਨਾਂ ਤੋਂ ਵੱਧ ਤੇ ਵੱਧ ਕੰਮ ਕਰਾਉਣ ਦੀ ਕੋਸ਼ਿਸ਼ ਕਰਦੇ ਹੈਗੇ ਆ। ਸੋ ਇਹ ਇੱਕ ਬਹੁਤ ਹੀ ਵੱਡਾ ਵਾਇਓਲੇਸ਼ਨ ਹੈਗੀ ਆ ਲੇਬਰ ਲਾਜ਼ ਦੀ ਕੈਨੇਡਾ ਦੇ ਅੰਦਰ। ਤੇ ਸੋ ਜਿਹੜੇ ਬੰਦੇ ਡਿਜ਼ਰਵ ਕਰਦੇ ਹੈਗੇ ਆ, ਲੈਟਸ ਸੇ ਕਿ ਪਰਮਾਨੈਂਟ ਰੈਜ਼ੀਡੈਂਟ ਹੈਗੇ ਆ ਜਾਂ ਸਿਟੀਜ਼ਨ ਹੈਗੇ ਆ, ਜਿਹੜੇ ਕੰਮ ਡਿਜ਼ਰਵ ਕਰਦੇ ਹੈਗੇ ਆ, ਉਹਨਾਂ ਨੂੰ ਕੰਮ ਮਿਲਣਾ ਨਹੀਂ ਹੈਗਾ, ਕਿਉਂਕਿ EMPLOYER ਨੂੰ ਪਤਾ ਹੈਗਾ ਕਿ ਉਹਨੂੰ ਮਿਨੀਮਮ ਵੇਜ ਤੋਂ ਵੀ ਥੱਲੇ ਵੇਜਸ ਦੇ ਉੱਤੇ ਬੰਦੇ ਮਿਲ ਜਾਂਦੇ ਹੈਗੇ ਆ। ਸੋ ਉਹ ਜਿਹੜੀ ਕੈਟੇਗਰੀ ਹੈਗੀ ਆ, ਜਿਹੜੀ ਮਿਨੀਮਮ ਵੇਜਸ ਡਿਜ਼ਰਵ ਕਰਦੀ ਹੈਗੀ ਆ, ਜੇ ਇਹਦੇ ਚ ਪਰਮਾਨੈਂਟ ਰੈਜ਼ੀਡੈਂਟਸ ਆ ਗਏ ਜਾਂ ਸਿਟੀਜ਼ਨਸ ਆ ਗਏ, ਉਹਨਾਂ ਨੂੰ ਤਾਂ ਜੌਬਸ ਨਹੀਂ ਮਿਲਣਗੀਆਂ, ਪੱਕੀ ਗੱਲ ਹੈ। ਸੋ ਕਿਉਂਕਿ ਇਹਨਾਂ ਨੂੰ ਬੜੇ ਈਜ਼ੀਲੀ ਉਹ ਬੰਦੇ ਮਿਲ ਰਹੇ ਹੈਗੇ ਆ, ਅਵੇਲੇਬਲ ਹੈਗੇ ਆ, ਜਿਹੜੇ ਮਿਨੀਮਮ ਵੇਜ ਤੋਂ ਵੀ ਥੱਲੇ ਕੰਮ ਕਰਨ ਨੂੰ ਤਿਆਰ ਹੈਗੇ ਆ। ਸੋ ਦੋਨੇ ਪਾਸੇ ਇੱਕ ਮਿਊਚੁਅਲ ਆਪਸ ਦੇ ਅੰਦਰ ਇੱਕ ਸੈਟਿੰਗ ਹੋ ਗਈ ਹੈ ਕਿ ਇੱਕ ਹੈਗਾ ਜਿਹੜਾ ਕਹਿੰਦਾ ਕਿ ਮੈਨੂੰ ਤਾਂ ਜਿੰਨਾ ਮਰਜ਼ੀ ਦੇ ਦਿਓ, ਮੈਂ ਕੰਮ ਕਰਨ ਨੂੰ ਤਿਆਰ ਹਾਂ। ਇੱਕ ਪਾਸੇ EMPLOYER ਹੈਗਾ, EMPLOYER ਲਈ ਤਾਂ ਬਹੁਤ ਈਜ਼ੀ ਹੈ, ਸੋ ਕੋਈ ਆਵਾਜ਼ ਚੱਕਣ ਵਾਲਾ ਵੀ ਨਹੀਂ ਹੈਗਾ। ਬੜੇ ਵਾਇਓਲੇਸ਼ਨ ਹੈਗੀ ਆ ਰੂਲਸ ਦੀ। ਜਿਹੜੇ ਡਿਜ਼ਰਵ ਕਰਦੇ ਹੈਗੇ ਆ, ਜਿਹਨਾਂ ਬੰਦਿਆਂ ਨੂੰ ਜੌਬਸ ਮਿਲਣੀਆਂ ਚਾਹੀਦੀਆਂ, ਉਹਨਾਂ ਨੂੰ ਮਿਲ ਨਹੀਂ ਰਹੀ। ਸੋ ਉਹਨਾਂ ਦੀ ਲਾਈਫ ਦੇ ਉੱਤੇ ਵੀ ਇੱਕ ਇੰਪੈਕਟ ਪੈ ਰਿਹਾ ਹੈਗਾ ਇਸ ਗੱਲ ਦਾ। ਇੱਕ ਪਾਸੇ ਇਹ ਵੀ ਸੁਣਨ ਚ ਆਉਂਦਾ ਹੈਗਾ ਕਿ ਜਿੰਨੇ ਵੀ ਆਪਣੇ ਦੇਸੀ EMPLOYERS ਹੈਗੇ ਆ, ਕਿਸੇ ਵੀ ਬਿਜ਼ਨਸ ਦੇ ਅੰਦਰ ਹੈ, ਪੀਜ਼ਾ ਸਟੋਰਸ ਹੈ, ਬੈਂਕੁਏਟ ਹਾਲਸ ਹੈ ਜਾਂ ਰੈਸਟੋਰੈਂਟਸ ਹੈ, ਕਿਚਨ ਦੇ ਅੰਦਰ ਕਿਤੇ ਵੀ ਗਰੋਸਰੀ ਸਟੋਰਸ ਹੈਗੇ ਆ, ਇੱਥੇ ਤੁਹਾਨੂੰ ਕੋਈ ਵੀ ਗੋਰਾ, ਵਾਈਟਸ ਜਾਂ ਬਲੈਕਸ, ਹੋਰ ਕਿਸੇ ਵੀ ਕਮਿਊਨਿਟੀ ਦੇ ਬੰਦੇ ਨਹੀਂ ਤੁਹਾਨੂੰ ਦਿਖਣਗੇ। ਰੀਜ਼ਨ ਬੀਇੰਗ ਕਿ ਆਪਣੀ ਕਮਿਊਨਿਟੀ ਦੇ ਅੰਦਰ ਬੰਦੇ ਇਦਾਂ ਦੇ ਹੈਗੇ ਜਿਹੜੇ ਲੋ ਵੇਜਸ ਦੇ ਉੱਤੇ ਕੰਮ ਕਰਨ ਨੂੰ ਤਿਆਰ ਹੈਗੇ ਆ ਤੇ ਉਹਨਾਂ ਨੂੰ ਈਜ਼ੀਲੀ ਮਿਲ ਜਾਂਦੇ ਆ ਔਰ ਉਹਨਾਂ ਨੂੰ ਮੈਨੀਪੂਲੇਟ ਵੀ ਕਰ ਸਕਦੇ ਹੈਗੇ ਆ। ਜਦਕਿ ਜਿਹੜੀ ਦੂਸਰੀ ਕਮਿਊਨਿਟੀ ਦੇ ਬੰਦੇ, ਪਹਿਲੀ ਗੱਲ ਤਾਂ ਉਹ ਮਿਨੀਮਮ ਵੇਜ ਤੋਂ ਥੱਲੇ ਕੰਮ ਕਰੂਗੇ ਨਹੀਂ। ਸੋ ਇਹ ਵੀ ਇੱਕ ਹੈਗਾ ਕਿ ਇਹ ਆਪਣੀ ਕਮਿਊਨਿਟੀ ਦੇ ਬੰਦਿਆਂ ਨੂੰ ਹੀ ਰੱਖਦੇ ਹੈਗੇ ਆ ਔਰ ਦੂਸਰੀ ਕਮਿਊਨਿਟੀ ਦੇ ਬੰਦਿਆਂ ਨੂੰ ਨਹੀਂ ਰੱਖਦੇ, ਜੌਬ ਦਿੰਦੇ ਨਹੀਂ ਹੈਗੇ। ਅਸੀਂ ਨਾ ਹਮੇਸ਼ਾ ਡਿਸਕ੍ਰਿਮੀਨੇਸ਼ਨ ਦੀ ਗੱਲ ਕਰਦੇ ਹੈਗੇ ਆ। ਇੰਡੀਆ ਤੋਂ ਚੱਲ ਕੇ ਕੈਨੇਡਾ ਵਰਗੀ ਕੰਟਰੀ ਦੇ ਅੰਦਰ ਆਉਣ ਤੋਂ ਬਾਅਦ ਅਸੀਂ ਖੁਦ ਸਭ ਤੋਂ ਵੱਡੇ ਡਿਸਕ੍ਰਿਮੀਨੇਸ਼ਨ ਕਰਦੇ ਹੈਗੇ ਆ, ਆਪਣੇ ਲੋਕਾਂ ਦੇ ਨਾਲ ਵੀ ਔਰ ਦੂਸਰਿਆਂ ਦੇ ਨਾਲ ਵੀ। ਆਪਣੇ ਹੀ ਬੰਦਿਆਂ ਨੂੰ ਐਕਸਪਲੋਇਟ ਕਰਨਾ ਘੱਟ ਵੇਜਸ ਤੇ ਰੱਖ ਕੇ, ਔਰ ਦੂਸਰੇ ਬੰਦਿਆਂ ਲਈ ਡਿਸਕ੍ਰਿਮੀਨੇਟਰੀ ਹੋ ਗਿਆ ਕਿ ਤੁਸੀਂ ਦੂਸਰੀ ਕਮਿਊਨਿਟੀ ਦੇ ਬੰਦਿਆਂ ਨੂੰ ਕਿਸੇ ਨੂੰ ਜੌਬ ਨਹੀਂ ਦਿੱਤਾ। ਸਭ ਤੋਂ ਵੱਡੇ ਡਿਸਕ੍ਰਿਮੀਨੇਟਰੀ ਜਿਹੜੀ ਹੈਗੀ ਹੈ, ਉਹ ਅਸੀਂ ਆਪ ਹੈਗੇ ਆ। ਈਵਨ ਅਸੀਂ ਕੈਨੇਡਾ ਵਰਗੀ ਕੰਟਰੀ ਦੇ ਵਿੱਚ ਆ ਕੇ, ਜਿੱਥੇ ਇੰਨੇ ਜ਼ਬਰਦਸਤ ਸੋਲਿਡ ਲਾਜ਼ ਬਣਾਏ ਹੋਏ, labour laws and solid regulatory standards ਬਣੇ ਹੋਏ ਲੇਬਰ ਲਾਜ਼ ਦੇ, ਇੱਥੇ ਆ ਕੇ ਵੀ ਅਸੀਂ ਆਪਣੇ ਆਪ ਨੂੰ ਆਪਣੀ ਹੀ ਚਲਾਉਣ ਲੱਗ ਜਾਂਦੇ ਹੈਗੇ ਆ। ਜੋ ਮਾਈਂਡ ਸੈਟ ਸਾਡਾ ਹੈਗਾ ਮੈਨੀਪੂਲੇਟਿਵ, ਇਹਦਾ ਮਤਲਬ ਇਹ ਹੈ ਕਿ ਅਸੀਂ ਅਗਰ ਇੰਪਲੋਇਮੈਂਟ ਸਟੈਂਡਰਡਸ ਨੂੰ ਹੀ ਵਾਇਲੇਟ ਕਰ ਰਹੇ ਹੈਗੇ ਆ, ਤੇ ਬਾਕੀ ਹੋਰ ਜਿਹੜੇ ਲਾਜ਼ ਹੈਗੇ ਆ, ਜਿਹੜੇ ਵੀ ਐਜ਼ ਏ EMPLOYER business ਕਰਦੇ ਹੈਗੇ ਜਿਹੜੇ, ਉਹਦੇ ਅੰਦਰ ਹੋਰ ਵੀ ਬਹੁਤ ਵਾਇਲੇਸ਼ਨਸ ਕਰਦੇ ਹੋਣਗੇ ਆਪਣੀ ਕਮਿਊਨਿਟੀ ਦੇ ਜਿਹੜੇ ਦੇਸੀ ਬਿਜ਼ਨਸ। ਇੱਕ ਤਰ੍ਹਾਂ ਦੀ ਐਕਸਪਲੋਇਟੇਸ਼ਨ ਹੈਗੀ ਹੈ, ਮਤਲਬ ਕਿ ਤੁਹਾਨੂੰ ਲੋ ਵੇਜਸ ਦੇ ਉੱਤੇ ਬੰਦੇ ਮਿਲ ਰਹੇ, ਕੰਮ ਕਰਾਓ, ਆਪਾਂ ਨੂੰ ਕੀ ਹੈ, ਕੈਸ਼ ਦੇਵੋ ਉਹਨਾਂ ਨੂੰ, ਤੁਸੀਂ ਜੋ ਮਰਜ਼ੀ ਕਰ ਸਕਦੇ ਆ ਇੱਥੇ। ਹੁਣ ਜਿਵੇਂ ਕਿ ਇੰਪਲੋਇਮੈਂਟ ਸਟੈਂਡਰਡ ਐਕਟ ਜਿਹੜਾ ਹੈਗਾ 2000, ਉਹਦੇ 'ਚ ਜਾ ਕੇ ਤੁਸੀਂ ਫਿਲ ਕਰੋ ਫਾਰਮ ਜੋ ਵੀ ਹੈਗੇ ਆ ਤੇ ਆਪਣੀ ਇਨਫੋਰਮੇਸ਼ਨ ਦੇਵੋ, ਤੁਸੀਂ ਕਿੱਥੇ ਕੰਮ ਕਰ ਰਹੇ ਆ, ਕੀ ਕਰ ਰਹੇ ਹੈਗੇ ਆ। ਸੋ ਆਉਣ ਵਾਲੇ ਟਾਈਮ ਦੇ ਅੰਦਰ, ਫਿਊਚਰ ਦੇ ਅੰਦਰ ਜਿਹੜੇ ਬਿਜ਼ਨੈਸਸ ਹੈਗੇ ਆ, ਇਹ ਇਹਨਾਂ ਚੀਜ਼ਾਂ ਨੂੰ ਬੰਦ ਕੀਤਾ ਜਾ ਸਕੇ। ਤੇ ਗਵਰਨਮੈਂਟ ਜਿਹੜੀ ਹੈਗੀ ਹੈ, ਉਹ ਹਰ ਜਗ੍ਹਾ ਆ ਕੇ ਤੁਹਾਨੂੰ ਪੁੱਛ ਨਹੀਂ ਸਕਦੀ। ਇਹ ਲਾਜ਼ ਬਣਾਏ ਹੋਏ ਆ, ਇਹਨਾਂ ਲਾਜ਼ ਨੂੰ ਫੋਲੋ ਕਰਨਾ ਇਹ ਤੁਹਾਡੇ ਆਪ ਦੇ ਐਥਿਕਸ ਹੁੰਦੇ ਹੈਗੇ ਆ, ਔਰ ਉਹਨਾਂ ਐਥਿਕਸ ਦੇ ਉੱਤੇ ਅਗਰ ਕੋਈ ਵੀ ਚੱਲਦਾ ਹੈਗਾ ਤੇ ਸਾਰਿਆਂ ਦੀ ਲਾਈਫ ਜਿਹੜੀ ਹੈ ਉਹ ਬੈਟਰ ਹੋ ਜਾਂਦੀ ਹੈ। ਟਰੱਕਿੰਗ ਕੰਪਨੀਜ਼ ਦਾ ਰੌਲਾ ਜਿਹੜਾ ਸੀਗਾ, ਉਹ ਤਾਂ ਸਾਰਿਆਂ ਨੇ ਦੇਖਿਆ ਕਿ ਕਿਸ ਨੇ ਕਿੰਨੇ ਹਜ਼ਾਰਾਂ ਹੀ ਡਾਲਰਸ ਜਿਹੜੇ ਵੇਜਸ ਜਿਹੜੇ ਸੀਗੇ, ਉਹ ਕੰਪਨੀਜ਼ ਨੇ ਦੱਬੇ ਹੋਏ ਸੀਗੇ ਆਪਣੇ EMPLOYEES ਦੇ। ਲੈ ਦੇ ਕੇ ਗੱਲ ਇੱਥੇ ਆ ਜਾਂਦੀ ਹੈ ਕਿ ਜਿਹੜਾ ਕਰਪਟ ਮਾਈਂਡ ਸੈਟ ਸਾਡਾ ਆਪਣੀ ਕੰਟਰੀ ਦੇ ਅੰਦਰ ਸੀਗਾ, ਉਸੇ ਮਾਈਂਡ ਸੈਟ ਦੇ ਨਾਲ ਅਸੀਂ ਆ ਕੇ ਇਸ ਕੰਟਰੀ ਦੇ ਅੰਦਰ ਵੀ ਆਪਣੇ ਹੀ ਲੋਕਾਂ ਦੇ ਨਾਲ ਡਿਸਕ੍ਰਿਮੀਨੇਸ਼ਨ ਕਰਦੇ ਹਾਂ, ਆਪਣੇ ਹੀ ਲੋਕਾਂ ਦੇ ਨਾਲ ਵੇਜਸ ਮਾਰਦੇ ਆ, ਉਹਨਾਂ ਨੂੰ ਘੱਟ ਦਿੰਦੇ ਆ ਔਰ ਐਕਸਪਲੋਇਟੇਸ਼ਨ ਕਰਦੇ ਹੈਗੇ ਆ, ਡਿਸਕ੍ਰਿਮੀਨੇਸ਼ਨ ਕਰਦੇ ਹੈਗੇ ਆ। ਜੋ ਵੀ ਮਾੜੇ ਤੇ ਮਾੜੇ ਕੰਮ ਹੈਗੇ ਆ, ਉਹ ਸਾਡੀ ਬਿਜ਼ਨਸ ਕਮਿਊਨਿਟੀ ਦੇ ਅੰਦਰ ਚੱਲਦੇ ਹੈਗੇ ਆ। ਬਹੁਤ ਕੁਝ ਕੀਤਾ ਜਾ ਸਕਦਾ ਹੈਗਾ। ਅਗਰ ਤੁਸੀਂ ਇਸ ਚੀਜ਼ ਨੂੰ ਰੋਕਣਾ ਚਾਹੁੰਦੇ ਹੈਗੇ ਆ ਤੇ ਤੁਸੀਂ ਕੰਪਲੇਨ ਕਰ ਸਕਦੇ ਹੈਗੇ ਕਿ ਕਾਫੀ ਸੁਣਨ ਚ ਆਇਆ ਕਿ LMIAs ਵੇਚੀਆਂ ਗਈਆਂ 25-25 ਹਜ਼ਾਰ, 40-40 ਹਜ਼ਾਰ ਤੱਕ। ਬਾਕੀ ਤੁਸੀਂ ਵੀ ਕਮੈਂਟਸ ਦੇ ਅੰਦਰ ਦੱਸ ਸਕਦੇ ਹੈਗੇ ਕਿ ਤੁਹਾਡੇ ਨਾਲ ਅਗਰ ਕੁਝ ਮਿਨੀਮਮ ਵੇਜ ਨੂੰ ਲੈ ਕੇ ਜਾਂ LMIAs ਜਿਹੜੀਆਂ ਹੈਗੀਆਂ, ਉਹ ਜਿਹੜੀਆਂ ਵੇਚੀਆਂ ਗਈਆਂ, ਉਹਨਾਂ ਨੂੰ ਵੇਚ ਕੇ ਫਿਰ ਜਿਹੜੇ ਉਹਨਾਂ ਨੂੰ EMPLOYEES ਨੂੰ ਰੱਖਿਆ ਤੇ ਉਹਨਾਂ ਤੋਂ ਪੇ ਕਰਕੇ ਉਹਨਾਂ ਨੂੰ ਪੂਰਾ ਮਿਨੀਮਮ ਵੇਜ ਤੇ ਉਹਨਾਂ ਤੋਂ ਵਾਪਸ ਪੇਮੈਂਟਸ ਲੈਣੀਆਂ। ਸੁਣਨ 'ਚ ਇਹ ਵੀ ਆਇਆ ਕਿ ਜਿਹੜੇ ਕਈ ਜਗ੍ਹਾ ਤੇ Amazon ਵਰਗੀ ਕੰਪਨੀ ਦੇ ਅੰਦਰ ਜੌਬ ਲੈਣ ਲਈ ਲੋਕਾਂ ਨੂੰ ਆਪਣੇ ਕੋਲੋਂ 5-500, 7-700, ਹਜ਼ਾਰ ਹਜ਼ਾਰ ਡਾਲਰ ਦੇਣਾ ਪੈ ਰਿਹਾ। ਸੋ ਇਹ ਕੀ ਹੋ ਰਿਹਾ ਹੈਗਾ? ਆਈ ਮੀਨ, ਬਿਲਕੁਲ ਸਮਝ ਤੋਂ ਬਾਹਰ ਹੈਗਾ ਵੀ ਸਾਡੇ ਲੋਕਾਂ ਨੇ ਇੰਨਾ ਕਰਪਟ ਕਰ ਦਿੱਤਾ ਸਿਸਟਮ, ਜਿਹੜਾ ਕਿ ਬੜਾ ਸਟ੍ਰੇਟ ਫਾਰਵਰਡ ਸੀਗਾ ਸਾਰਾ ਕੁਝ, ਔਰ ਇਸ ਲੈਵਲ ਤੱਕ ਹੋ ਗਿਆ ਹੈਗਾ। ਸੋ ਕੰਟਰੋਲ ਕਰਨਾ ਵੀ ਤੁਹਾਡੇ ਆਪਦੇ ਹੱਥ 'ਚ ਹੈਗਾ। ਲੇਬਰ ਲਾਜ਼ ਨੂੰ ਜਾਣੋ, ਉਹਨਾਂ ਦੇ ਫੋਨ ਨੰਬਰਸ ਹੈਗੇ ਆ। ਇਹ ਇੰਪਲੋਇਮੈਂਟ ਸਟੈਂਡਰਡ ਐਕਟ ਜਿਹੜਾ ਹੈਗਾ 2000, ਉਹਨਾਂ ਦੇ ਫਾਰਮਸ ਜਿਹੜੇ ਹੈਗੇ ਆ, ਤੁਸੀਂ ਆਫੀਸ਼ੀਅਲੀ ਕੰਪਲੇਨ ਕਰ ਸਕਦੇ ਹੈਗੇ ਆ। ਬਾਕੀ EMPLOYERS ਜਿਹੜੇ ਹੈਗੇ ਆ, ਜਿਹੜੀ ਬਿਜ਼ਨਸ ਕਮਿਊਨਿਟੀ ਹੈਗੀ ਹੈ, ਉਹਨਾਂ ਨੂੰ ਇਹ ਗੱਲ ਤਾਂ ਸਮਝਣੀ ਪੈਣੀ ਹੈਗੀ ਹੈ ਕਿ ਅਗਰ ਤੁਸੀਂ ਇਸ ਦੇਸ਼ ਦੇ ਅੰਦਰ ਰਹਿ ਕੇ ਬਿਜ਼ਨਸ ਕਰ ਰਹੇ ਹੈਗੇ ਆ ਤੇ ਇੱਥੇ ਦੇ ਲਾਜ਼ ਨੂੰ ਫੋਲੋ ਕਰੋ, ਜਿਹੜਾ ਕਿ ਮਿਨੀਮਮ ਵੇਜ ਦਾ ਜਿਹੜਾ ਲਾਅ ਹੈਗਾ ਆ, ਕਿਉਂਕਿ ਇਹਦੇ ਨਾਲ ਕਮਿਊਨਿਟੀ ਜਿਹੜੀ ਹੈਗੀ ਹੈ, ਉਹਨੂੰ ਹੀ ਬੈਨੀਫਿਟ ਹੋਏਗਾ, ਕਿਉਂਕਿ ਜਦ ਤੱਕ ਤੁਸੀਂ ਆਪ ਦੇ ਬੰਦਿਆਂ ਦੇ ਨਾਲ ਉਹ ਕੰਮ ਜਦ ਤੱਕ ਨਹੀਂ ਰੋਕੋਗੇ ਔਰ ਹਾਇਰ ਕਰੋ ਦੂਸਰੀ ਕਮਿਊਨਿਟੀ ਦੇ ਬੱਚਿਆਂ ਨੂੰ ਵੀ, ਵਾਈਟਸ ਹੈਗੇ ਆ, ਹਰ ਤਰ੍ਹਾਂ ਦੇ ਐਥਨਿਕ ਗਰੁੱਪਸ ਹੈਗੇ ਆ, ਉਹਨਾਂ ਨੂੰ ਵੀ ਜੌਬ ਓਪਰਚੁਨਿਟੀਜ਼ ਦੇਵੋ, ਉਹਨਾਂ ਦੇ ਨਾਲ ਵੀ ਕੋਈ ਡਿਸਕ੍ਰਿਮੀਨੇਸ਼ਨ ਨਾ ਕਰੋ, ਸੋ that ਇਹ ਪੂਰਾ ਦਾ ਪੂਰਾ ਕੰਟਰੀ ਜਿਹੜਾ ਹੈਗਾ, ਤੁਹਾਡੀ ਰਿਸਪੈਕਟ ਵਧੇਗੀ ਇਹਦੇ ਨਾਲ। ਬਾਕੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਔਰ ਚੈਨਲ ਨੂੰ ਸਬਸਕ੍ਰਾਈਬ ਕਰੋ, ਕਿਉਂ ਸਾਨੂੰ ਤੁਹਾਡੇ ਵਿਊਜ਼ ਤੋਂ, ਤੁਹਾਡੇ ਲਾਈਕਸ ਤੋਂ ਸਾਨੂੰ ਹੌਸਲਾ ਮਿਲਦਾ ਹੈਗਾ ਔਰ ਤੁਹਾਡੀ ਸਬਸਕ੍ਰਿਪਸ਼ਨਸ ਤੋਂ ਸਾਨੂੰ ਹੌਸਲਾ ਮਿਲਦਾ ਹੈਗਾ। Thank you so.